ਪਾਈਐ ਬਿਰਥੀ ਘਾਲ ਨਾ ਜਾਈ। ਸਿਮਰਨ ਦੀ ਬਰਕਤ ਨਾਲ ਹਰੇਕ ਪਦਾਰਥ ਮਿਲ ਸਕਦਾ ਹੈ ਤੇ ਸਿਮਰਨ ਦੀ ਕੀਤੀ ਹੋਈ ਕਮਾਈ ਕਦੇ ਵਿਅਰਥ ਨਹੀਂ ਜਾਂਦੀ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਈ। ਜਿਹੜਾ ਪ੍ਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਮੌਜੂਦ ਹੈ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਕਹਿੰਦੇ ਬਨਸਪਤੀ ਵਿੱਚ, ਅੱਗ ਵਿੱਚ, ਹਰ ਇੱਕ ਦੁੱਧ ਘਿਓ ਵਿੱਚ, ਜਿਵੇਂ ਉਹ ਚੀਜ਼ਾਂ ਦੀਂਦੀਆਂ ਨਹੀਂ ਮੌਜੂਦ ਹੁੰਦੀਆਂ ਨੇ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ, ਉਹ ਹਰ ਥਾਂ ਰਮਿਆ ਹੋਇਆ ਹੈ। ਆਖੋ ਸਤਨਾਮ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਾ ਸਮਾਈ। ਮਹਾਰਾਜ ਕਹਿੰਦੇ ਜਿਹੜਾ ਮਾਲਕ ਸਾਰੀ ਸ੍ਰਿਸ਼ਟੀ ਵਿੱਚ ਮੌਜੂਦ ਹੈ, ਉਹਨੂੰ ਛੱਡ ਕੇ ਹੋਰ ਕਿਹੜੇ ਪਾਸੇ ਮਸਤ ਹੋ ਰਿਹਾ ਹੈ, ਉਹ ਤੋਂ ਬਿਨਾਂ ਗਤ ਨਹੀਂ ਪੈਣੀ। ਆਖੋ ਸਤਨਾਮ। ਖਿਆਲ ਰੱਖਿਓ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਜਿਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੂਰੀ ਨਹੀਂ ਪੈਂਦੀ, ਉਹਦੀ ਕਿਤੋਂ ਵੀ ਪੂਰੀ ਨਹੀਂ ਪੈ ਸਕਦੀ। ਆਖੋ ਸਤਨਾਮ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਸਭ ਮੈਂ ਰਹਾ ਸਮਾਈ। ਹਰ ਹਰ ਸਿਮਰ ਹੋ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵੋ, ਪੂਰਨ ਹੋਵੈ ਘਾਲਾ।
ਮਹਾਰਾਜ ਕਹਿੰਦੇ ਤੂੰ ਗੁਰੂ ਜੀ ਦੇ ਵਚਨ ਪਿਆਰ ਦੇ ਨਾਲ ਸੁਣ ਤਾਂ ਸਹੀ। ਜਿਹੜਾ ਮਾਲਕ ਹਰ ਪਾਸੇ ਮੌਜੂਦ ਹੈ, ਸ੍ਰਿਸ਼ਟੀ ਦੇ ਪਾਲਣਹਾਰ ਨੂੰ ਸਦਾ ਸਿਮਰਿਆ ਕਰ। ਹਰ ਹਰ ਸਿਮਰੋ ਸੰਤ ਗੋਪਾਲਾ, ਸਾਧ ਸੰਗ ਮਿਲ। ਜਿਵੇਂ ਆਪਾਂ ਸਤ ਸੰਗ ਵਿੱਚ ਮੈਂ ਮਿਲ ਕੇ ਬੈਠਦੇ ਹਾਂ, ਮੋਲੇ ਧਾਰ ਵਰਖਾ ਹੁੰਦੀ ਹੈ ਜਿੱਥੇ ਮਨ ਦਾ ਟਿਕਾਓ ਬਣਦਾ। ਸਿਮਰਨ ਅਸੀਂ ਘਰ ਵਿੱਚ ਵੀ ਕਰ ਸਕਦੇ ਹਾਂ, ਬਾਣੀ ਅਸੀਂ ਘਰ ਵਿੱਚ ਵੀ ਬੈਠ ਕੇ ਪੜ੍ਹ ਸਕਦੇ ਹਾਂ, ਪਰ ਜੋ ਇਕਾਗਰਤਾ, ਜੋ ਕਿਰਪਾ ਸਤਸੰਗ ਵਿੱਚ ਹੁੰਦੀ ਹੈ, ਉਹਦਾ ਬਹੁਤ ਜ਼ਿਆਦਾ ਫਰਕ ਹੈ। ਆਖੋ ਸਤਨਾਮ। ਸਤਸੰਗ ਵਿੱਚ ਮਨ ਟਿਕਦਾ ਹੈ, ਸਤਸੰਗ ਵਿੱਚ ਮੋਲੇ ਧਾਰ ਵਰਖਾ ਹੁੰਦੀ ਹੈ ਸਿਮਰਨ ਦੀ, ਉਪਦੇਸ਼ ਦੀ। ਤਾਂ ਕਰਕੇ ਮਹਾਰਾਜ ਕਹਿੰਦੇ ਆ ਵੀ ਸਤਸੰਗ ਵੀ ਕਰਨੀ ਬਹੁਤ ਜ਼ਰੂਰੀ ਹੈ। ਸਾਧ ਸੰਗ ਮਿਲ ਨਾਮ ਧਿਆਵੋ ਪੂਰਨ ਹੋਵੈ ਘਾਲਾ। ਮਹਾਰਾਜ ਕਹਿੰਦੇ ਤੇਰੀ ਮਿਹਨਤ ਨੂੰ ਜ਼ਰੂਰ ਫਲ ਲੱਗੇਗਾ, ਪਰ ਤੂੰ ਸਿਮਰਨ ਦੀ ਮਿਹਨਤ ਕਰਨੀ ਸ਼ੁਰੂ ਕਰ ਦੇ ਤੇ ਲਗਾਤਾਰ ਕਰਦਾ ਰਹਿ ਕਰਦਾ ਰਹਿ, ਤੇ ਜੋ ਬੰਦਾ ਮਿਹਨਤ ਕਰਦਾ ਹੈ ਉਹਨੂੰ ਫਲ ਜ਼ਰੂਰ ਮਿਲਦਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪੂਰਨ ਹੋਵੇ ਘਾਲਾ, ਭਾਵ ਸਿਮਰਨ ਦੀ ਮਿਹਨਤ ਜ਼ਰੂਰ ਸਫਲ ਹੋਏਗੀ ਹੋਏਗੀ। ਸਾਰ ਸੰਭਾਲੈ ਨਿਤ ਪ੍ਰਤਿਪਾਲੈ, ਪ੍ਰੇਮ ਸਹਿਤ ਗਲ ਲਾਵੈ।
ਉਹ ਪਰਮਾਤਮਾ ਸਭ ਜੀਵਾਂ ਦੀ ਸੰਭਾਲ ਕਰਦਾ ਹੈ। ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਤੂੰ ਡੋਲਣਾ ਮਹਾਰਾਜ ਕਹਿੰਦੇ ਆ, ਤੂੰ ਸਿਮਰਨ ਦੀ ਕਮਾਈ ਕਰਿਆ ਕਰ, ਤੇਰਾ ਮੁਖ ਉਜਲਾ ਹੋ ਜਾਏਗਾ ਅੱਗੇ ਵੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕੋਈ ਦੁੱਖ ਲੱਗਾ ਹੈ, ਭਾਵਨਾ ਪੂਰੀ ਨਹੀਂ ਹੋ ਰਹੀ, ਤੂੰ ਸਿਮਰਨ ਦੀ ਕਮਾਈ ਕਰ। ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਦਵੈਤ ਨਿੰਦਿਆ ਛੱਡ ਕੇ ਤੂੰ ਕਮਾਈ ਕਰਨੀ ਸ਼ੁਰੂ ਕਰ। ਮਹਾਰਾਜ ਕਹਿੰਦੇ ਜ਼ਰੂਰ ਕਿਰਪਾ ਹੋਏਗੀ। ਜੇ ਸਤਸੰਗ ਵਿੱਚ ਬੈਠ ਕੇ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸ਼ੰਕਾ ਰਿਹਾ ਵੀ ਪਤਾ ਨਹੀਂ ਹੋਏਗੀ ਕਿ ਨਾ ਹੋਏਗੀ, ਫਿਰ ਭਰੋਸਾ ਨਹੀਂ ਹੈ, ਫਿਰ ਵਿਸ਼ਵਾਸ ਨਹੀਂ ਹੈ। ਸਭ ਤੋਂ ਪਹਿਲਾਂ ਤੂੰ ਵਿਸ਼ਵਾਸ ਕਰ। ਜਿਵੇਂ ਆਪਣੇ ਆਪ ਤੇ ਵਿਸ਼ਵਾਸ ਹੁੰਦਾ ਹੈ, ਬੱਚੇ ਨੂੰ ਆਪਣੇ ਮਾਤਾ ਪਿਤਾ ਤੇ ਭਰੋਸਾ ਹੁੰਦਾ ਹੈ ਵੀ ਮੇਰਾ ਮਾਤਾ ਪਿਤਾ ਮੇਰੇ ਵਾਸਤੇ ਸੋਚਦਾ, ਕਦੇ ਮਾਤਾ ਪਿਤਾ ਤੋਂ ਉਹਨੂੰ ਡਰ ਨਹੀਂ ਲੱਗਦਾ ਵੀ ਮੈਨੂੰ ਧੋਖਾ ਦੇਗਾ। ਇਸੇ ਤਰ੍ਹਾਂ ਗੁਰੂ ਤੋਂ ਕਦੇ ਡਰਨਾ ਕਿ ਤੇਰੇ ਨਾਲ ਧੋਖਾ ਹੋਏਗਾ, ਨਹੀਂ ਹੋਏਗਾ, ਪਰ ਜੋ ਗੁਰੂ ਕਹਿੰਦਾ ਉਹਨੂੰ ਕਰਨਾ ਕਰ, ਸਿਮਰਨ ਦੀ ਕਮਾਈ ਕਰ, ਪਾਠ ਕਰਿਆ ਕਰ, ਚਿੰਤਾ ਕਰਨ ਦੀ ਲੋੜ ਨਹੀਂ ਹੈ। ਮਹਾਰਾਜ ਕਹਿੰਦੇ ਚਿੰਤਾ ਨਾ ਕਰ, ਚਿੰਤਨ ਕਰ। ਸਾਰ ਸੰਭਾਲੈ ਨਿਤ ਪ੍ਰਤਪਾਲੈ, ਪ੍ਰੇਮ ਸਾਹਿਤ ਗਲ ਲਾਵੈ। ਉਹ ਸਭ ਜੀਵਾਂ ਦੀ ਸਾਰ ਲੈ ਕੇ ਸੰਭਾਲ ਕਰਦਾ, ਸਦਾ ਪਾਲਣਾ ਕਰਦਾ ਤੇ ਸਿਮਰਨ ਕਰਨ ਵਾਲਿਆਂ ਨੂੰ ਉਹ ਪ੍ਰੇਮ ਨਾਲ ਆਪਣੇ ਗਲੇ ਨਾਲ ਲਾ ਲੈਂਦਾ। ਆਖੋ ਸਤਨਾਮ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ
ਪਾਵੈ। ਤੈਨੂੰ ਵਿਸਾਰ ਕੇ ਤੈਨੂੰ ਕਿਵੇਂ ਮਿਲ ਸਕਦਾ ਹੈ? ਤੇ ਤੂੰ ਹੀ ਸਾਰੇ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਹੈ, ਉਹਨੂੰ ਵਿਸਾਰ ਕੇ ਉਹਨੂੰ ਨਹੀਂ ਮਿਲਿਆ ਜਾਂਦਾ ਨਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਹਮੇਸ਼ਾ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ ਕਿ ਮਾਲਕਾ ਮੇਰੇ ਵੱਸ ਦਾ ਰੋਗ ਨਹੀਂ ਹੈ ਵੀ ਮੈਂ ਆਪਣੇ ਮਨ ਤੇ ਕਾਬੂ ਪਾ ਸਕਦਾ ਹਾਂ, ਮੇਰੇ ਵੱਸ ਨਹੀਂ ਹੈ, ਇਹ ਤੁਸੀਂ ਕਿਰਪਾ ਕਰੋ। ਕਿਵੇਂ ਅਰਦਾਸ ਕਰਿਆ ਕਰੋ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਇਹ ਜਿਹੜੇ ਮੈਨੂੰ ਰੋਗ ਲੱਗੇ ਹੋਏ ਨੇ, ਕਾਮ ਕ੍ਰੋਧ ਲੋਭ ਝੂਠ ਨਿੰਦਿਆ ਆਦਿਕ ਦੇ, ਇਹਨਾਂ ਸਾਰੇ ਵਿਕਾਰਾਂ ਤੋਂ ਤੂੰ ਮੈਨੂੰ ਆਪ ਹੀ ਛੁਡਾ ਸਕਦਾ ਹੈ। ਇਨ ਤੇ ਆਪ ਛਡਾਵੋ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਹੇ ਸਤਿਗੁਰੂ ਜੀ, ਤੁਸੀਂ ਆਪ ਹੀ ਛਡਾ ਸਕਦੇ ਹੋ। ਏ ਪੀਤਰ ਤੇ ਇਨ ਕੋ ਡਾਰੋ, ਆਪਣ ਨਿਕਟ ਬੁਲਾਵੋ। ਮੇਰੇ ਇਸ ਮਨ ਵਿੱਚੋਂ ਇਹਨਾਂ ਵਿਕਾਰਾਂ ਨੂੰ ਕੱਢ ਕੇ ਮੈਨੂੰ ਆਪਣੇ ਚਰਨਾਂ ਨਾਲ ਜੋੜਨਾ ਕਰੋ ਤਾਂ ਕਿ ਮੇਰਾ ਭਲਾ ਹੋ ਸਕੇ। ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਆਪਣੀ ਭਗਤੀ ਦੀ ਜਾਂਚ ਸਾਨੂੰ ਤੂੰ ਆਪ ਹੀ ਸਿਖਾ ਸਕਦਾ ਹੈ ਕਿ ਕਿਵੇਂ ਭਗਤੀ ਕਰਨੀ ਹੈ, ਕਿਵੇਂ ਬੰਦਗੀ ਕਰਨੀ ਹੈ, ਕਿਵੇਂ ਤੂੰ ਸਾਨੂੰ ਬਖਸ਼ ਸਕਦਾ ਹੈ। ਮੈਂ ਤਾਂ ਰੂਪਹੀਨ ਬੁੱਧ ਬਲਹੀਨੀ, ਮੋਹਿ ਪਰਦੇਸਣ ਦੂਰ ਤੇ ਆਈ। ਮੈਂ ਤੇ ਰੂਪਹੀਣ ਹਾਂ, ਮੈਂ ਤੇ ਬੱਧ ਬੁੱਲ ਤੋਂ ਹੀਣੀ ਹਾਂ, ਮੈਨੂੰ ਕੁਛ ਨਹੀਂ ਗਿਆਨ। ਰੂਪਹੀਣ ਬੁੱਧ ਬਲਹੀਨੀ ਮੋਹਿ ਪਰਦੇਸਣ ਦੂਰ ਤੇ ਆਈ। ਮੈਂ ਤੇ ਪਰਦੇਸਣ ਹਾਂ, ਬੜੀ ਦੂਰੋਂ ਆਈ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਹੁਣ ਤੁਸੀਂ ਰਹਿਮਤ ਕਰੋ, ਆਪਣੀ ਬਿਧ ਆਪ ਜਨਾਵੋ। ਆਪਣੀ ਭਗਤੀ ਦੀ ਜਾਂਚ ਤੁਸੀਂ ਮੈਨੂੰ ਆਪ ਹੀ ਸਿਖਾ ਸਕਦੇ ਹੋ। ਹਰ ਜਨ ਮੰਗਲ ਗਾਵੋ। ਮੈਨੂੰ ਪ੍ਰੇਰਣਾ ਦੇ ਕੇ ਮੈਂ ਤੇਰੇ ਗੁਰਮੁਖ ਜਨਾਂ ਨਾਲ, ਤੇਰੇ ਸੰਤ ਜਨਾਂ ਨਾਲ ਮਿਲ ਕੇ ਮੈਂ ਤੇਰੀ ਸਿਫਤ ਸਲਾਹ ਦੇ ਗੀਤ ਗਾਇਆ ਕਰਾਂ। ਗੁਰਮੁਖ ਜਨ, ਸਾਧੂ ਜਨ, ਸਾਧੂਆਂ ਦੀ, ਮਹਾਂਪੁਰਖਾਂ ਦੀ ਸੰਗਤ ਦੀ ਕਿਉਂ ਲੋੜ ਪੈਂਦੀ ਹੈ? ਕਿਉਂਕਿ ਉਹ ਆਪ ਜਪਦੇ ਐ ਤੇ ਹੋਰਨਾਂ ਨੂੰ ਜਪਾਉਂਦੇ ਐ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਗੁਰਮੁਖ ਜਨਾਂ ਦੀ ਸੰਗਤ ਵਿੱਚ ਮਿਲ ਕੇ ਮੈਂ ਤੇਰੇ ਗੀਤ ਗਾਇਆ ਕਰਾਂ।
ਬਿਸਰ ਨਾਹੀ ਕਬਹੂ ਹੀਏ ਤੇ, ਇਹ ਵਿਦ ਮਨ ਮੈਂ ਪਾਵੋ। ਐ ਸਤਿਗੁਰੂ ਸੱਚੇ ਪਾਤਸ਼ਾਹ, ਮੇਰੇ ਮਨ ਵਿੱਚ ਤੂੰ ਇਹੋ ਜਿਹੀ ਸਿੱਖਿਆ ਪਾ ਦੇ ਕਿ ਮੇਰੇ ਹਿਰਦੇ ਚੋਂ ਤੂੰ ਕਦੇ ਵੀ ਨਾ ਭੁੱਲੇ। ਆਖੋ ਸਤਨਾਮ। ਜਦੋਂ ਉਹ ਨਾ ਭੁੱਲਿਆ, ਉਹਨੂੰ ਸਦਾ ਅੰਗ ਸੰਗ ਸਮਝੇਗਾ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਤੈਨੂੰ ਹਰ ਮੁਸ਼ਕਲ ਵਿੱਚ ਤੇਰੀ ਮਦਦ ਕਰੇਗਾ। ਜਦੋਂ ਉਹਨੂੰ ਅੰਗ ਸੰਗ ਅਰਦਾਸ ਕਰਕੇ ਨਾਲ ਤੋਰਿਆ। ਅੰਮ੍ਰਿਤ ਵੇਲੇ ਜਦੋਂ ਉੱਠਦੇ ਆ ਨਾ, ਕੋਈ ਵੀ ਕੰਮ ਜਾਂਦੇ ਆ ਤਾਂ ਅਰਦਾਸ ਕਰਿਆ ਕਰੋ। ਕਿਵੇਂ? ਐ ਮਾਲਕਾ, ਮੈਂ ਆਹ ਕਾਰਜ ਕਰਨ ਜਾ ਰਿਹਾ ਹਾਂ ਤੇ ਤੁਸੀਂ ਮੇਰੇ ਨਾਲ ਚੱਲੋ, ਮੇਰੀ ਮਦਦ ਕਰੋ। ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਨਾਲ ਚੱਲਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਮਿਹਰ ਕਰਦੇ ਆ। ਆਖੋ ਸਤਨਾਮ। ਹਰ ਜਨ ਮੰਗਲ ਗਾਵੋ, ਤੂੰ ਉਹਦੇ ਗੀਤ ਗਾਇਆ ਕਰ ਤੇ ਐਸੀ ਕਿਰਪਾ ਕਰ ਸਤਿਗੁਰੂ ਜੀ, ਐਸੀ ਸਿੱਖਿਆ ਪਾ, ਵਿਵੇਕ ਬੁੱਧ ਫਿਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਖਸ਼ ਦਿੰਦੇ ਆ। ਗੁਰ ਪੂਰਾ ਭੇਟਿਓ ਵਡ ਭਾਗੀ, ਜਨ ਨਾਨਕ ਕਤਹਿ ਨਾ ਧਾਵੋ। ਤੈਨੂੰ ਵੱਡੇ ਭਾਗਾਂ ਨਾਲ ਪੂਰਾ ਗੁਰੂ ਮਿਲਿਆ, ਹੁਣ ਤੂੰ ਹੋਰ ਕਿਸੇ ਪਾਸੇ ਨਾ ਦੌੜਦਾ ਫਿਰ। ਮਹਾਰਾਜ ਕਹਿੰਦੇ ਦੁਬਿਧਾ 'ਚ ਨਾ ਪਿਆ ਕਰੋ। ਜਿਹੜਾ ਬੰਦਾ ਦੁਬਿਧਾ ਵਿੱਚ ਪੈਂਦਾ ਹੈ ਨਾ, ਉਹ ਉਹਦਾ ਕਦੇ ਵੀ ਭਲਾ ਨਹੀਂ ਹੋ ਸਕਦਾ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਇਸ ਤਰ੍ਹਾਂ ਜਦੋਂ ਅਸੀਂ ਯਾਦ ਕਰਾਂਗੇ ਨਾ ਸ਼ਬਦ, ਫਿਰ ਸਾਡੇ ਤੇ ਕਿਰਪਾ ਹੁੰਦੀ ਹੈ। ਗੁਰ ਪੂਰਾ ਭੇਟਿਓ ਬੜ ਭਾਗੀ, ਜਨ ਨਾਨਕ ਕਤਹਿ ਨਾ ਧਾਵੋ। ਹੁਣ ਤੂੰ ਹੋਰ ਕਿਸੇ ਪਾਸੇ ਦੌੜਦਾ ਨਾ ਫਿਰ, ਗੁਰੂ ਦਾ ਸ਼ਬਦ ਰੂਪੀ ਮੰਤਰ ਜਪਿਆ ਕਰ। ਇਦੂ ਵੱਡਾ ਮੰਤਰ ਕੋਈ ਨਹੀਂ ਹੈ। ਮੂਲ ਮੰਤਰ ਗੁਰਮੰਤਰ ਜਪਿਆ ਕਰ। ਇਹ ਤੇਰੇ ਮਨ ਦੀ ਸ਼ੰਕਾ, ਜਦੋਂ ਤੂੰ ਜਗ੍ਹਾ ਜਗ੍ਹਾ ਤੇ ਤੁਰਿਆ ਫਿਰੇਂਗਾ, ਬੜੀ ਦੁਨੀਆ ਬੈਠੀ ਹੈ ਤੈਨੂੰ ਲੁੱਟਣ ਲਈ। ਇੱਕ ਤੁੱਕੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਕਈ ਵਾਰੀ ਫਸ ਜਾਂਦੇ ਹਾਂ। ਮੰਨ ਲਓ ਮੈਂ ਕੋਈ ਸੌ ਬੰਦੇ ਨੂੰ ਇਹ ਗੱਲ ਕਹਿ ਦਿੰਦਾ ਕਿ ਆਹ ਤੇਰਾ ਕੰਮ ਹੋ ਜਾਏਗਾ, ਤੇ ਇਹ ਪੱਕਾ ਜਾਣ ਲਓ ਵੀ ਵੀਹ ਬੰਦਿਆਂ ਦਾ ਕੰਮ ਹੋ ਜਾਏਗਾ, ਬਾਕੀ ਸਾਰੇ ਚੁੱਪ ਕਰ ਜਾਣਗੇ। ਵੀਹ ਬੰਦੇ ਰੌਲਾ ਪਾਉਣਗੇ ਵੀ ਮੇਰਾ ਉੱਥੇ ਕੰਮ ਸ਼ੁੱਧ ਹੋ ਗਿਆ। ਆਖੋ ਸਤਨਾਮ।
ਹਰ ਚੀਜ਼ ਦਾ ਤਰੀਕਾ ਹੁੰਦਾ ਹੈ। ਵੀਹ ਬੰਦਿਆਂ ਨੂੰ ਜਿਹੜੀ ਆਪਾਂ ਗੱਲ ਕਹਿਤੀ ਵੀ ਆ ਤੇਰੀ ਪੂਰੀ ਹੋ ਜਾਏਗੀ, ਦਸ ਪੰਜ ਦੀ ਉਹਦੇ ਚੋਂ ਹੋ ਜਾਂਦੀ ਹੈ, ਹੋਰ ਕੀ ਹੁੰਦਾ ਹੈ? ਹੋਰ ਕੁਛ ਨਹੀਂ ਹੁੰਦਾ। ਜਿਹਦਾ ਨਹੀਂ ਹੁੰਦਾ ਉਹ ਵਿਚਾਰਾ ਚੁੱਪ ਕਰ ਜਾਂਦਾ, ਜਿਹੜਾ ਹੋ ਜਾਂਦਾ ਉਹ ਹੋਰਨਾਂ ਨੂੰ ਖਿੱਚ ਕੇ ਲੈ ਕੇ ਜਾਂਦਾ ਵੀ ਚੱਲ ਫਲਾਨੇ ਬਾਬੇ ਕੋਲੇ, ਉਹ ਤੇ ਉਹ ਬਹੁਤ ਵਧੀਆ ਕੰਮ ਕਰਦਾ। ਫਿਰ ਅਸੀਂ ਆ ਫੇਸਬੁੱਕਾਂ ਤੇ ਦੇਖਦੇ ਹਾਂ, ਭਾਈ ਫਲਾਨੇ ਨਾਲ ਮਾਨਸਿਕ, ਆਰਥਿਕ, ਸਰੀਰਕ ਸ਼ੋਸ਼ਣ ਹੋ ਗਿਆ। ਹੋਣਾ ਹੀ ਆ ਜਦੋਂ ਗੁਰੂ ਦਾ ਦਰ ਛੱਡ ਕੇ ਜਾਂਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਉਸ ਪਰਮਾਤਮਾ ਦਾ ਸਿਮਰਨ ਕੀਤਿਆਂ ਹੀ ਇਹ ਮੈਲ ਹੈ ਜਿਹੜੀ ਮਨ ਤੋਂ ਲਹਿ ਸਕਦੀ ਹੈ। ਤੇ ਫਿਰ ਜੋ ਨਾਸ ਰਹਿਤ ਪਰਮਾਤਮਾ ਹੈ, ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਚੜ੍ਹਦੀ ਕਲਾ ਵਾਲੇ ਸਿੱਖ ਬਣਨਾ, ਮੈਂ ਸਦਾ ਕਹਿਣਾ ਹੁੰਦਾ ਬੀਬੀਓ ਚੇਤੇ ਕਰਿਆ ਕਰੋ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਉਹਨਾਂ ਨੂੰ ਜਪਿਆ ਕਰੋ ਤੇ ਫਿਰ ਕਦੇ ਤੋਟ ਨਹੀਂ ਆਏਗੀ। ਆਖੋ ਸਤਨਾਮ। ਦ੍ਰਿੜ ਇਰਾਦਾ ਕਿ ਮਾਲਕਾ ਧਰਮ ਦੀ ਖਾਤਰ ਕਦੇ ਮਰਨਾ ਵੀ ਪਿਆ ਮਰ ਜਾਂਗੇ, ਤੇਰੇ ਤੋਂ ਆਪਣੇ ਆਪ ਨੂੰ ਵਾਰਦੇ ਆ। ਸੁਣਿਆ ਸੀ ਨਾ ਵੀ ਆ ਜਿਹੜੀਆਂ ਪ੍ਰਕਰਮਾ ਕਰਦੇ ਆ ਆਪਾਂ, ਉੱਪਰ ਦੀ ਗੇੜਾ ਦਿੰਨੇ, ਇਹਦਾ ਕੋਈ ਮਨੋਰਥ ਹੈ, ਐਵੇਂ ਨਹੀਂ ਵੀ ਮੱਥਾ ਟੇਕਿਆ ਤੇ ਉੱਤੋਂ ਦੀ ਆ ਗਏ। ਇਹਦਾ ਮਤਲਬ ਇਹੀ ਹੁੰਦਾ ਵੀ ਮੈਂ ਤੈਨੂੰ ਆਪਣੇ ਆਪ ਤੋਂ ਵਾਰਦਾ ਆਂ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸੱਚ ਜਦੋਂ ਕਹਤਾ ਵੀ ਤੇਰੇ, ਜਦੋਂ ਕਿਸੇ ਤੇ ਛੱਡਦੀ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਨਾ। ਮੰਨ ਲਓ ਆਪਣਾ ਵਿਆਹ ਸ਼ਾਦੀ ਹੁੰਦਾ, ਕਈ ਵਾਰੀ ਆਪਾਂ ਕਿਸੇ ਸਿਆਣੇ ਬੰਦੇ ਨੂੰ ਕਹਿ ਦਿੰਦੇ ਆ ਵੀ ਤੇਰੀ ਜ਼ਿੰਮੇਵਾਰੀ ਹੈ। ਉਹ ਬੰਦਾ ਸੋਚਦਾ ਵੀ ਹੁਣ ਮੇਰੀ ਜ਼ਿੰਮੇਵਾਰੀ ਹੈ, ਕਿਤੇ ਕੋਈ ਨੁਕਸਾਨ ਨਾ ਹੋ ਜੇ ਇਹਨਾਂ ਨੂੰ। ਜ਼ਿੰਮੇਵਾਰੀ ਬਣ ਗਈ ਨਾ। ਤੇ ਜਦੋਂ ਗੁਰੂ ਤੇ ਛੱਡ ਦਿੱਤਾ, ਫਿਰ ਗੁਰੂ ਵੀ ਕਹੇਗਾ ਮੇਰੇ ਸੇਵਕ ਨੇ ਮੇਰੇ ਤੇ ਡੋਰੀ ਸਿੱਟੀ ਹੈ ਤੇ ਇਹਦਾ ਕਾਰਜ ਰਾਸ ਕਰਨਗੇ ਸਤਿਗੁਰੂ। ਆਖੋ ਸਤਨਾਮ। ਗੁਣ ਨਿਧਾਨ ਭਗਤਨ ਕੋ ਬਰਤਨ ਵਿਰਲਾ ਪਾਵੈ ਕੋਈ। ਇਹ ਗੁਣਾਂ ਦਾ ਖਜ਼ਾਨਾ ਹੈ, ਭਗਤਾਂ ਵਾਸਤੇ ਹਰ ਵੇਲੇ ਸਹਾਰਾ ਹੈ, ਹਰ ਵੇਲੇ। ਪਰ ਕੋਈ ਵਿਰਲਾ ਮਨੁੱਖ, ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਇਸ ਮਲਾਪ ਨੂੰ ਹਾਸਲ ਕਰਦਾ ਹੈ। ਆਖੋ ਸਤਨਾਮ।
ਮਾਫ ਕਰਨਾ, ਅਸੀਂ ਤੇ ਕਈ ਵਾਰੀ ਨਾ ਮਨ ਹੈਰਾਨ ਹੁੰਦਾ ਹੈ, ਇਤਿਹਾਸ ਨਹੀਂ ਪੜ੍ਹਿਆ ਹੁੰਦਾ। ਚਲੋ ਸਭ ਨੂੰ ਓਨਾ ਗਿਆਨ ਨਹੀਂ ਹੁੰਦਾ, ਮੈਨੂੰ ਵੀ ਓਨਾ ਗਿਆਨ ਨਹੀਂ ਜਿੱਡਾ ਵੱਡਾ ਇਤਿਹਾਸ ਹੈ, ਮੈਨੂੰ ਵੀ ਓਨਾ ਗਿਆਨ ਨਹੀਂ ਵੀ ਜਿੰਨਾ ਕੁਛ ਬਾਣੀ ਦੱਸਦੀ ਹੈ। ਪਰ ਥੋੜ੍ਹਾ ਪਤਾ ਹੋਵੇ, ਜਿਨ੍ਹਾਂ ਨੇ ਸਾਡੇ ਗੁਰੂਆਂ ਤੇ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਤੇ ਵਡਭਾਗੀਆਂ ਨੇ ਗੋਲੀ ਚਲਾਈ ਤੇ ਅਸੀਂ ਮੰਨਦੇ ਤੁਰੇ ਫਿਰਦੇ ਹਾਂ। ਆਖੋ ਸਤਨਾਮ। ਇਸ ਤਰ੍ਹਾਂ ਫਿਰ ਅਸੀਂ ਕਹਿੰਦੇ ਹਾਂ ਸਾਨੂੰ ਸੁੱਖ ਸ਼ਾਂਤੀ, ਭੁਲੇਖਾ ਹੈ, ਲੇਖਾ ਪਰਮਾਤਮਾ ਨੂੰ ਦੇਣਾ ਇੱਕ ਦਿਨ। ਠੀਕ ਹੈ, ਪਦਾਰਥ ਮਿਲ ਜਾਣਗੇ ਕੁਛ, ਉਹ ਮਿਲ ਹੀ ਜਾਂਦੇ ਆ, ਜੋ ਸਾਡੇ ਲਿਖਿਆ ਤਕਦੀਰ ਵਿੱਚ ਉਹਨੂੰ ਕੋਈ ਨਹੀਂ ਟਾਲ ਸਕਦਾ ਪਿਆਰੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਦਇਆ ਕੀਤੀ ਹੈ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਉਹਨੂੰ ਜਪਿਆ ਕਰ, ਗੁਰੂ ਦਾ ਦਰ ਛੱਡ ਕੇ ਕੁਛ ਨਹੀਂ ਮਿਲਣਾ, ਲੇਖਾ ਤੇਰੀ ਜਿੰਦ ਨੇ ਦੇਣਾ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਜਿਨ੍ਹਾਂ ਦੀ ਖਾਤਰ ਤੁਰਿਆ ਫਿਰਨਾ ਨਾ ਜਗ੍ਹਾ ਜਗ੍ਹਾ ਤੇ, ਲੇਖਾ ਤੇਰੀ ਜਿੰਦ ਨੂੰ ਦੇਣਾ ਪੈਣਾ। ਆਖੋ ਸਤਨਾਮ। ਇਹਦੀ ਸ਼ਰਨ ਵਿੱਚ ਬੜੇ ਸੁੱਖ ਨੇ ਪਿਆਰੇ। ਜਾ ਕੀ ਸ਼ਰਨ ਪਿਆ ਸੁੱਖ ਪਾਈਐ, ਬਹੁੜ ਦੁੱਖ ਨਾ ਹੋਈ। ਜੇ ਜਿਹਦਾ ਆਸਰਾ ਲਿਆ ਸੁੱਖ ਪ੍ਰਾਪਤ ਕਰ ਲਈਦਾ, ਫਿਰ ਕਦੇ ਦੁੱਖ ਨਹੀਂ ਵਿਆਪਦਾ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਫਿਰ ਮਹਾਰਾਜ ਕਹਿੰਦੇ ਕਦੇ ਦੁੱਖ ਨਹੀਂ ਵਿਆਪਦਾ। ਪੂਰੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਫਿਰ ਇਹ ਜਿਹੜੀ ਸਾਡੀ ਦੁਰਮਤ ਹੈ, ਖੋਟੀ ਬੁੱਧ ਹੈ, ਇਹ ਨਾਸ ਹੋ ਜਾਂਦੀ ਹੈ। ਕਾਹਦੇ ਨਾਲ ਜੀ? ਗੁਰੂ ਜੀ ਦੇ ਉਪਦੇਸ਼ ਨਾਲ। ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਸੁਣਦੇ ਹੋਈਏ, ਬਾਣੀ ਦੀ ਵਿਚਾਰ ਸੁਣਦੇ ਹੋਈਏ, ਫਿਰ ਵੀ ਮਨ ਭਟਕਦਾ ਰਵੇ, ਫਿਰ ਵੀ ਜਗ੍ਹਾ ਜਗ੍ਹਾ ਤੇ ਤੁਰੀਏ ਫਿਰੀਏ, ਗੱਲ ਚੰਗੀ ਨਹੀਂ ਲੱਗਦੀ। ਆਖੋ ਸਤਨਾਮ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਵੱਡੀ ਕਿਸਮਤ ਨਾਲ ਭਲੇ ਮਨੁੱਖਾਂ ਦੀ ਸੰਗਤ ਮਿਲਦੀ ਹੈ, ਪਹਿਲੀ ਗੱਲ ਮਹਾਰਾਜ ਕਹਿੰਦੇ ਆ। ਤੇ ਉਹਨਾਂ ਨੂੰ ਮਿਲਿਆ ਫਿਰ ਕੀ ਹੁੰਦਾ ਹੈ, ਇੱਥੇ ਆ ਕੇ ਖੋਟੀ ਬੁੱਧ ਹੈ ਜਿਹੜੀ ਸਾਡੀ, ਉਹ ਨਾਸ ਹੋ ਜਾਂਦੀ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਮਾਣ ਬਖਸ਼ਦੇ ਐ। ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਮਹਾਰਾਜ ਕਹਿੰਦੇ ਦਾਸ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਹੈ, ਪਰੋ ਕੇ ਰੱਖਿਆ ਹੈ, ਨਾਮ ਪਰੋ ਕੇ ਰੱਖੇ। ਸਿਮਰਨ ਬੰਦਗੀ ਇਹ ਸੁੱਕੇ ਹੋਏ ਮਨਾਂ ਦੀਆਂ ਨਿਸ਼ਾਨੀਆਂ ਨੇ, ਜਿਹੜਾ ਭਟਕਦਾ ਫਿਰਦਾ ਹੈ ਜਗ੍ਹਾ ਜਗ੍ਹਾ ਤੇ, ਕਿਉਂਕਿ ਜਨਮਾਂ ਜਨਮਾਂ ਦੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਹੈ। ਉਹ ਮਨ ਮਰੇ ਦੀ ਨਿਸ਼ਾਨੀ ਆ ਜਦੋਂ ਅਸੀਂ ਪੂਰੇ ਗੁਰੂ ਨੂੰ ਛੱਡ ਕੇ ਸਾਡਾ ਭਰੋਸਾ ਨਹੀਂ ਵੱਝਦਾ। ਜਦੋਂ ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ। ਮਹਾਰਾਜ ਕਹਿੰਦੇ ਵੈਦ ਗੁਰੂ ਸ਼ਰਨ ਪਏ ਮਨੁੱਖ ਦੇ ਅਨੇਕਾਂ ਜਨਮਾਂ ਦੇ ਦੁੱਖ ਦੂਰ ਕਰ ਦਿੰਦਾ ਹੈ ਤੇ ਆਤਮਿਕ ਜੀਵਨ ਦੀ ਹਰਿਆਵਲ ਤੋਂ ਸੱਖਣੇ ਉਹਦੇ ਮਨ ਨੂੰ ਨਾਮ ਦਾਰੂ ਦਾ ਸਹਾਰਾ ਦਿੰਦਾ ਹੈ। ਜਦੋਂ ਮਨ ਕਹਿੰਦੇ ਆ ਡੋਲਦਾ ਹੈ ਥਾਲੀ ਦੇ ਪਾਣੀ ਵਾਂਗੂ, ਵੀ ਸ਼ਾਇਦ ਇੱਥੋਂ ਭਲਾ ਹੋ ਜੇ, ਸ਼ਾਇਦ ਇੱਥੋਂ ਭਲਾ ਹੋ ਜੇ, ਤੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਭਰੋਸਾ ਰੱਖ ਲੈ ਤੇ ਮਹਾਰਾਜ ਲਾਜ ਰੱਖ ਦੇਣਗੇ। ਆਖੋ ਸਤਨਾਮ। ਰੱਖੀ ਆਪਣੇ ਸੇਵਕਾਂ ਦੀ, ਧਰੂ ਪ੍ਰਹਿਲਾਦ ਵਰਗਿਆਂ ਦੀ ਲਾਜ ਪਰਮੇਸ਼ਵਰ ਨੇ ਰੱਖੀ, ਆਪਣੇ ਭਗਤਾਂ ਦੀ ਲਾਜ, ਗੁਰਸਿੱਖਾਂ ਦੀ ਲਾਜ ਪਰਮਾਤਮਾ ਰੱਖਦਾ। ਬਾਕੀ ਸੁਣਿਆ ਨਾ ਧੱਕੇ ਨਾਲ ਦਾਤ ਲਈ ਵੀ ਦੁੱਖ ਬਣ ਜਾਂਦੀ ਹੈ। ਜੋ ਦਿੰਦਾ ਹੈ ਨਾ ਦਾਤ, ਉਹਦੀ ਰਜ਼ਾ 'ਚ ਰਹਿ ਕੇ ਪਾਤਸ਼ਾਹ ਜੋ ਨਹੀਂ ਦੇ ਰਿਹਾ ਤਾਂ ਕੋਈ ਕਾਰਨ ਹੈ, ਹੋ ਸਕਦਾ ਤੇਰੇ ਵਾਸਤੇ ਬਹੁਤੀ ਚੰਗੀ ਨਾ ਹੋਵੇ, ਤੇ ਬਾਕੀ ਤੂੰ ਅਰਦਾਸ ਗੁਰੂ ਦੇ ਚਰਨਾਂ 'ਚ ਕਰੇਂਗਾ ਤਾਂ ਮਹਾਰਾਜ ਰਹਿਮਤ ਵੀ ਕਰ ਦਿੰਦੇ ਆ, ਚਾਹੇ ਉਹ ਦੁੱਖ ਹੋਵੇ, ਚਾਹੇ ਉਹ ਬਿਮਾਰੀ ਹੋਵੇ, ਚਾਹੇ ਕੋਈ ਦਾਤ ਲੈਣੀ ਹੋਵੇ, ਤਾਂ ਫਿਰ ਗੁਰੂ ਦੇ ਚਰਨਾਂ 'ਚ ਮਨ ਜੋੜ ਕੇ ਅਰਦਾਸ ਕਰਿਆ ਕਰੋ। ਦੇਗ ਬਣਾ ਕੇ ਤੇ ਗੁਰੂ ਅੱਗੇ ਖੜ ਕੇ, ਮਾਲਕਾ ਮੈਂ ਹੋਰ ਥਾਉ ਨਹੀਂ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜੋ ਤੂੰ ਕਰਨਾ ਹੈ ਉਹ ਤੈਂ ਕਰਨਾ ਹੀ ਹੈ, ਇੱਥੇ ਫਿਰ ਚਿੰਤਾ ਕਾਹਦੀ ਹੈ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਇਹ ਮਨ ਸੁੱਕਿਆ ਹੋਇਆ ਜਦੋਂ ਖੜਦਾ ਨਹੀਂ, ਤੇ ਫਿਰ ਜਦੋਂ ਅਸੀਂ ਨਾਮ ਉਪਦੇਸ਼ ਲੈਂਦੇ ਹਾਂ ਫਿਰ ਆਤਮਿਕ ਜੀਵਨ ਦੀ ਹਰਿਆਵਲ ਆ ਜਾਂਦੀ ਹੈ ਤੇ ਨਾਮ ਦਾਰੂ ਫਿਰ ਸਹਾਰਾ ਬਣ ਜਾਂਦਾ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਸੰਤੁਸ਼ਟ ਹੋ ਕੇ ਨਾ ਆਪਣੀ ਕਿਰਤ ਕਰ, ਇੱਕ ਗੁਰੂ ਤੇ ਭਰੋਸਾ ਰੱਖ, ਸੰਤੁਸ਼ਟ ਹੋ ਕੇ ਕੰਮ ਕਰ, ਸੰਤੁਸ਼ਟੀ ਆ ਜਾਏ ਗੁਰੂ ਤੇ। ਵਿਸ਼ਵਾਸ ਬਹੁਤ ਵੱਡੀ ਚੀਜ਼ ਹੁੰਦੀ ਹੈ।
ਗੁਰੂ ਦਾ ਦਰਸ਼ਨ ਕਰਦਿਆਂ ਹੀ ਮਨੁੱਖ ਦੇ ਅੰਦਰ ਖੇੜਾ ਆ ਜਾਂਦਾ। ਪ੍ਰਮਾਤਮਾ ਦੇ ਨਾਮ ਨੂੰ ਆਪਣੇ ਜਦੋਂ ਸੋਚ ਮੰਡਲ ਵਿੱਚ ਵਸਾ ਲੈਂਦਾ, ਗੁਰੂ ਜੀ ਦੇ ਉਪਦੇਸ਼ ਨੂੰ ਜਦੋਂ ਆਪਾਂ ਆਪਣੀ ਬੁੱਧ ਵਿੱਚ ਵਸਾ ਲੈਂਦੇ ਹਾਂ। ਮੇਰਾ ਵੈਦ ਗੁਰੂ ਗੋਵਿੰਦਾ, ਉਹ ਗੋਵਿੰਦ ਦਾ ਰੂਪ ਪਰਮਾਤਮਾ ਪੂਰਾ ਗੁਰੂ ਮੇਰਾ ਹਕੀਮ ਹੈ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਹਕੀਮ ਜਿਸ ਮਨੁੱਖ ਦੇ ਮੂੰਹ ਵਿੱਚ ਹਰੀ ਨਾਮ ਦੀ ਦਵਾਈ ਪਾ ਦਿੰਦਾ ਹੈ, ਉਹਦੀ ਜਮਾਂ ਦੀ ਫਾਹੀ ਕੱਟ ਦਿੰਦਾ ਹੈ, ਤੇ ਆਮ ਦੁੱਖਾਂ ਦੀ ਕਿਹੜੀ ਗੱਲ ਆ। ਆਖੋ ਸਤਨਾਮ। ਆਤਮਿਕ ਮੌਤ ਲਿਆਉਣ ਵਾਲੇ ਵਿਕਾਰਾਂ ਦੀ ਫਾਹੀ ਉਹਦੇ ਅੰਦਰੋਂ ਪਰਮਾਤਮਾ ਫਿਰ ਕੱਟ ਦਿੰਦਾ। ਸਮਝ ਲਾ ਫਾਹੀ ਕੱਟਦੀ ਜਦੋਂ ਤੂੰ ਆਜ਼ਾਦ ਹੋ ਗਿਆ, ਜਦੋਂ ਕੋਈ ਚਿੰਤਾ ਹੀ ਨਹੀਂ ਵੀ ਆਪਾਂ ਕਿਹੜਾ ਕੋਈ ਮਾੜਾ ਕਰਮ ਕਰਨਾ ਹੈ, ਆਪਾਂ ਨੂੰ ਕਿਹੜਾ ਕੋਈ ਡਰ ਹੈ, ਆਪਾਂ ਨੂੰ ਕਿਹੜਾ ਕੋਈ ਭੈ ਹੈ। ਉਹ ਉਹ ਫਾਹੀ ਵੀ ਕੱਟੀ ਗਈ, ਭਾਵ ਤੂੰ ਜਿਉਂ ਰਿਹਾ, ਕਿਉਂਕਿ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਰਹਿਤ ਹੈ, ਉਹਨਾਂ ਨੂੰ ਹਾਵੀ ਨਹੀਂ ਹੋਣ ਦੇ ਰਿਹਾ। ਜਦੋਂ ਉਹ ਉਹਨਾਂ ਤੋਂ ਪਰਮਾਤਮਾ ਨੇ ਛੁਡਾਤਾ, ਸਮਝ ਲੈ ਤੇਰੀ ਫਾਹੀ ਕੱਟਤੀ। ਸ਼ਬਦ ਪੜ੍ਹਿਆ ਸੀ ਨਾ ਵੀ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛੁਡਾਵੋ। ਜਦੋਂ ਐਦਾਂ ਕਿਹਾ ਵੀ ਤੁਸੀਂ ਛੁਡਾ ਸਕਦੇ ਹੋ, ਉਹਨਾਂ ਤੋਂ ਛੁਡਾਤਾ ਤੇ ਪ੍ਰਮਾਤਮਾ ਨੇ ਸਾਡੀ ਜਮਾਂ ਦੀ ਫਾਹੀ ਕੱਟਤੀ। ਆਖੋ ਸਤਨਾਮ। ਇੱਥੇ ਵੀ ਕੱਟਦੇ ਆ, ਅੱਗੇ ਵੀ ਕੱਟਦੇ ਆ ਮਹਾਰਾਜ ਸੱਚੇ ਪਾਤਸ਼ਾਹ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨਾ ਹਾਰਾ। ਵਿਸ਼ਵਾਸ ਰੱਖਿਆ ਕਰੋ, ਸਭ ਤਾਕਤਾਂ ਦਾ ਮਾਲਕ ਹੈ ਭਾਈ, ਸਰਬ ਵਿਆਪਕ ਹੈ। ਹੇ ਭਰਪੂਰ ਸਭ ਜੀਵਾਂ ਦੇ ਪੈਦਾ ਕਰਨ ਵਾਲੇ, ਤੂੰ ਆਪ ਹੀ ਪੂਰਾ ਵੈਦ, ਗੁਰੂ ਨੂੰ ਪੂਰਾ ਵੈਦ ਬਣਾਉਣ ਵਾਲਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਤਿਗੁਰੂ ਜੀ ਕਹਿੰਦੇ ਆਪਣੇ ਸੇਵਕ ਨੂੰ ਵੈਦ ਗੁਰੂ ਪਾਸੋਂ ਨਾਮ ਦਾ ਆਸਰਾ ਦਵਾ ਕੇ ਤੂੰ ਆਪ ਹੀ ਜਮਾਂ ਦੀ ਫਾਹੀ ਤੋਂ ਬਚਾ ਲੈਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।